ਤੇ ਪਰ ਇਹ ਵੀ ਲੋਕ ਕਹਿੰਦੇ ਨੇ ਕਿ ਜਦੋਂ ਬਾਦਲ ਸਾਹਿਬ ਦੀ ਜਿਹੜਾ ਅਕਾਲੀ ਦਲ ਡਾਊਨ ਚੱਲ ਰਿਹਾ, ਡਾਊਨਫਾਲ ਤੇ ਆ ਗਿਆ ਬਿਲਕੁਲ, ਕਿਉਂਕਿ ਬਹੁਤ ਸਾਰੇ ਆਗੂ ਜਿਹੜੇ ਉਹ ਛੱਡ ਕੇ, ਅੱਠ ਵਿਧਾਇਕ ਜਿਹੜੇ ਮੈਂਬਰ ਸੀ, ਸੀਨੀਅਰ ਆਗੂ ਸੀਗੇ, ਉਹ ਪਾਰਟੀ ਛੱਡ ਗਏ। ਹੁਣ ਜਦੋਂ ਬਿਲਕੁਲ ਅਕਾਲੀ ਦਲ ਨੇ ਹੀ ਡਾਕਟਰ ਸੁੱਖੀ ਨੂੰ ਉੱਪਰ ਲਿਆਂਦਾ, ਅੱਜ ਅਕਾਲੀ ਦਲ ਡਾਊਨਫਾਲ ਜਾ ਰਿਹਾ ਤਾਂ ਡਾਕਟਰ ਸੁੱਖੀ ਪਿੱਛੇ ਹਟ ਗਿਆ। ਕੀ ਜਵਾਬ ਦਿੰਦੇ ਹੋ ਉਹਨਾਂ ਦਾ?
ਨਹੀਂ, ਦੇਖੋ, ਇਹ ਮੈਂ ਤਾਂ ਉਹੀ ਦੱਸਿਆ ਨਾ ਵੀ ਹਰ ਇੱਕ ਦਾ ਆਪਣਾ ਆਪਣਾ ਓਪੀਨੀਅਨ ਹੈ। ਮੈਂ ਆਪਣਾ ਓਪੀਨੀਅਨ ਦੱਸਤਾ। ਮੈਨੂੰ ਕੋਈ ਪ੍ਰੋਬਲਮ ਨਹੀਂ ਸੀ ਅਕਾਲੀ ਦਲ ਤੋਂ, ਅਕਾਲੀ ਦਲ ਨੂੰ ਵੀ ਮੇਰੇ ਤੋਂ ਕੋਈ ਪ੍ਰੋਬਲਮ ਨਹੀਂ ਸੀ, ਮੈਨੂੰ ਵੀ ਨਹੀਂ ਸੀ। ਪਰ ਮੈਂ ਸਮਝਦਾ ਕਿ MLA ਨੂੰ ਵੈਸੇ ਤਾਂ ਜ਼ਿਆਦਾ ਕਿਤੇ ਬਰਾਬਰਤਾ ਆ ਜਾਏ, ਸਾਰੇ MLA, ਬੇਸ਼ੱਕ ਉਹ ਕਿਸੇ ਵੀ ਪਾਰਟੀ ਦਾ ਹੋਵੇ, MLA ਦਾ MLA, ਜਦੋਂ ਇਹ ਸੋਚ ਆ ਜਾਏ ਫਿਰ ਤਾਂ ਸ਼ਾਇਦ ਕੋਈ, ਪਰ ਨਹੀਂ, ਮੈਨੂੰ ਲੱਗਦਾ ਕਿ ਬਈ ਪ੍ਰਾਇਓਰਟੀ ਜਿਹੜੀ ਆ ਉਹ ਲੋਕ ਹੋਣੇ ਚਾਹੀਦੇ ਆ। ਪ੍ਰਾਇਓਰਟੀ ਕਹਿੰਦਾ ਮਤਲਬ ਲੋਕ, ਦੇਖੋ ਵੋਟਾਂ ਹੀ ਆ ਨਾ, ਵੋਟਾਂ ਤਾਂ ਹਰ ਇੱਕ ਨੇ ਸੋਚ ਕੇ ਪਾਣੀਆਂ।
ਹਾਂ ਬਿਲਕੁਲ, ਉਹਨੇ ਵਿਕਾਸ ਦੇਖਣਾ।
ਤੁਸੀਂ ਮੈਨੂੰ ਦੱਸੋ ਵੀ 10 ਸਾਲ ਬਾਅਦ ਤੁਸੀਂ ਕਿਉਂ, ਜਿਹੜਾ ਬੰਦਾ MLA ਬਣ ਕੇ ਘੁੰਮੀ ਜਾਂਦਾ, ਕਹਿੰਦਾ ਤੂੰ ਚਲੇ ਗਿਆ, ਤੂੰ ਕੰਮ ਕੋਈ ਨਹੀਂ ਕਰਦਾ, ਤੁਸੀਂ ਉਹਨੂੰ ਵੋਟ ਪਾਉਂਗੇ?
ਬਿਲਕੁਲ ਨਹੀਂ ਹੁੰਦਾ, ਜਿਹੜਾ ਕੰਮ ਕਰੂਗਾ ਉਹਦੇ ਵੋਟ ਹੈ।
ਇਸ ਕਰਕੇ ਕਹਿੰਦਾ ਮਤਲਬ ਮੈਂ ਇਹ ਮਹਿਸੂਸ ਕਰਦਾ ਕਿ ਸਾਨੂੰ ਮੇਰੇ ਇਸ ਡਿਸੀਜਨ ਨੂੰ ਪੋਜ਼ੀਟਿਵਲੀ ਲਓ। ਮੈਂ ਵਾਅਦਾ ਕਰਦਾ, ਫਿਰ ਰਿਪੀਟ ਕਰਦਾ ਕਿ ਇੱਕ ਸਾਲ 'ਚ ਕੁਛ ਨਾ ਕੁਛ ਕਰਾਂਗੇ, ਕਿਉਂਕਿ ਉਹਦੀ ਜਿਹੜੀ ਆ ਉਹ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਮੈਨੂੰ ਵਿਸ਼ਵਾਸ ਦਵਾਇਆ, ਉਹਨਾਂ ਦੇ ਵਿਸ਼ਵਾਸ 'ਤੇ ਹੀ ਮੈਂ ਆਇਆ।
ਤੁਹਾਡੇ ਦਲ ਇੱਥੇ ਅੱਜ ਆਉਣ ਤੋਂ ਬਾਅਦ, ਆਮ ਆਦਮੀ 'ਚ ਆਉਣ ਤੋਂ ਬਾਅਦ, ਕਿਆ ਬਾਦਲ ਸਾਹਿਬ ਦਾ ਫੋਨ ਆਇਆ ਜਾਂ ਕਿਸੇ ਸੀਨੀਅਰ ਦਾ ਅਕਾਲੀ ਦਲ ਦਾ ਫੋਨ ਆਇਆ ਵੀ ਡਾਕਟਰ ਸਾਹਿਬ ਤੁਸੀਂ?
ਆਏ, ਮੈਨੂੰ ਇੱਦਾਂ ਨਹੀਂ ਹੈਗਾ, ਬਾਦਲ ਸਾਹਿਬ ਦਾ ਫੋਨ ਨਹੀਂ ਆਇਆ, ਵਿੱਚ ਲੀਡਰ ਸਾਹਿਬਾਨ ਦੇ ਆਏ ਆ। ਪਰ ਉਹਨਾਂ ਨੂੰ ਮੈਂ ਕਿਹਾ ਤੁਸੀਂ ਕਹਿੰਦਾ ਮੈਂ ਦੇਖੋ ਮੈਂ ਕਦੀ ਕਿਸੇ ਨੂੰ ਵੈਸੇ ਮੈਂ ਕਦੀ ਕਦੀ ਬਹੁਤ ਕਦੀ ਗੱਲ ਕਰਦਾ ਨਹੀਂ, ਤਾਂ ਮੈਂ ਆਪਣੇ ਤਰੀਕੇ ਨਾਲ ਕਿ ਮੈਂ ਮੇਰੀਆਂ ਕੁਛ ਮਜਬੂਰੀਆਂ ਤਾਂ ਰਹੀਆਂ ਹੈ ਨਾ, ਕਹਿੰਦੇ ਨਾ ਕੁਛ ਤੋਂ ਮਜਬੂਰੀਆਂ ਰਹੀਆਂ ਕੋਈ ਜੋ ਕੋਈ ਬੇਵਫਾ ਨਹੀਂ ਹੋਤਾ, ਤਾਂ ਕੁਛ ਤਾਂ ਕਹਿੰਦਾ ਮਤਲਬ ਗੱਲਾਂ ਇਹ ਹੁੰਦੀਆਂ ਹੀ ਆ ਤੁਹਾਡੇ, ਕਹਿੰਦਾ ਮੈਂ ਜਿਹਦੇ ਕਰਕੇ ਤੁਸੀਂ ਮੇਰੀ ਮਜਬੂਰੀ ਜਿਹੜੀ ਆ ਉਹ ਮੇਰੇ ਲੋਕ ਆ। ਮੈਂ ਇਹ ਮਹਿਸੂਸ ਕਰਦਾ ਕਿ ਇੱਥੋਂ ਕਰਪਸ਼ਨ ਬੰਦ ਹੋ ਜਾਏ, ਇੱਥੇ ਸਿਹਤ ਸਹੂਲਤਾਂ ਆ ਜਾਣ, ਇੱਥੇ ਚੰਗੀ ਐਜੂਕੇਸ਼ਨ ਮਿਲ ਜਾਏ, ਇੱਥੇ ਕਹਿੰਦਾ ਮਤਲਬ ਜੇ ਲੋਕਾਂ ਦੇ, ਆਮ ਲੋਕਾਂ ਦੇ ਡਿਵੈਲਪਮੈਂਟ ਹੋਵੇ।
ਡਾਕਟਰ ਸਾਹਿਬ, ਤੁਸੀਂ ਜਿਹੜੇ ਤੁਹਾਡੇ ਪਹਿਲੇ ਵਰਕਰ ਸੀ ਅਕਾਲੀ ਦਲ, ਜਿਹਨਾਂ ਤੁਹਾਨੂੰ ਬਹੁਤ ਸਮਰਥਨ ਦਿੱਤਾ, ਬਹੁਤ ਪਿੰਡਾਂ ਦੇ ਲੋਕ ਜਿਹੜਾ ਤੁਹਾਡਾ ਅੱਜ ਵੀ ਪਿਆਰ ਹੈ, ਉਹਨਾਂ ਨਾਲ ਵੀ ਤੁਸੀਂ ਵਿਚਾਰ ਵਟਾਂਦਰਾ ਕੀਤਾ ਉਸ ਤੋਂ ਬਾਅਦ, ਜੁਆਇਨਿੰਗ ਤੋਂ ਪਹਿਲਾਂ ਕੀਤਾ ਜਾਂ ਬਾਅਦ ਚ ਕਰ ਕੀਤਾ ਕਿ ਉਹਨਾਂ ਨੂੰ ਵੀ ਨਾਲ ਜੋੜਨ ਦੀ ਕੋਸ਼ਿਸ਼?
ਨਹੀਂ ਨਹੀਂ, ਮੈਂ ਨਹੀਂ ਨਹੀਂ, ਮੈਂ ਕਿਸੇ ਨੂੰ ਨਹੀਂ, ਮੈਂ ਕਿਸੇ ਨਾਲ ਨਹੀਂ। ਮੈਨੂੰ 6 ਵਜੇ ਤਾਂ ਮੇਰੀ ਗੱਲ ਹੁੰਦੀ ਹੈ, 10 ਵਜੇ ਮੈਂ ਘਰ ਪਹੁੰਚਦਾ, ਸਵੇਰੇ ਉੱਠ ਕੇ ਮੈਂ ਚਲੇ ਗਿਆ। ਮੈਂ ਉਹਨੂੰ ਕਿਹਾ ਵੀ ਨਹੀਂ, ਜੇ ਮੈਂ ਗੱਲਾਂ ਬਾਤਾਂ 'ਚ ਪੈ ਗਿਆ ਫਿਰ ਮੇਰੇ ਤੋਂ ਸ਼ਾਇਦ ਡਿਸੀਜਨ ਨਾ ਲੈ ਹੋਵੇ ਜਾਂ ਨਾ ਲੈ ਹੋਵੇ।
ਹੁਣ ਕੋਈ ਵਰਕਰ ਤੁਹਾਡੇ ਨਾਲ?
ਨਹੀਂ, ਵਰਕਰ ਦੇਖੋ, ਮੈਂ ਸਭ ਨੂੰ ਇਹ ਬੇਨਤੀ ਕਰਦਾ ਸਾਰਿਆਂ ਨੂੰ ਵੀ ਮੈਂ ਤਾਂ ਕਦੀ ਅੱਜ ਤੱਕ, ਤੁਸੀਂ ਦੱਸੋ ਵੀ ਮੈਂ ਕਦੀ ਕਿਸੇ ਨੂੰ ਅੱਜ ਤੱਕ ਪਾਰਟੀ ਪੁੱਛੀ ਸੀ?
ਨਹੀਂ।
ਜਦੋਂ ਕੋਈ ਮੇਰੇ ਕੋਲ ਆਂਦਾ ਸੀ, ਜਦੋਂ ਦਾ ਮੈਂ ਇੱਥੇ ਆਇਆ as a planning board chairman, ਮੈਂ 2013 ਤੋਂ ਇੱਥੇ ਕੰਮ ਕਰਦਾ, ਕਦੀ ਮੈਂ ਕਦੀ ਕਿਸੇ ਨੂੰ ਵੀ ਬੰਗਿਆਂ ਦੇ ਵਿੱਚ ਇਹ ਨਹੀਂ ਪੁੱਛਿਆ ਜਿਹੜਾ ਮੇਰੇ ਕੋਲ ਕੰਮ ਆਵੇ ਕਿ ਤੇਰੀ ਪਾਰਟੀ ਕਿਹੜੀ ਹੈ। ਮੇਰੀ ਡਿਊਟੀ ਸੀ ਕੰਮ ਕਰਨਾ। ਅੱਜ MLA ਆ, ਮੈਂ ਸਾਰਿਆਂ ਦਾ MLA ਆ, ਮੇਰੇ ਲਈ ਸਾਰੇ ਬਰਾਬਰ ਆ, ਸਭ ਦਾ ਕੰਮ ਕਰੂੰਗਾ। ਜੇ ਕਿਸੇ ਦਾ ਕਹਿੰਦਾ ਮੈਨੂੰ ਲੱਗੂਗਾ ਕਿ ਇਹਨੇ ਕੰਮ ਕੀਤੇ ਆ, ਜੇ ਕਿਸੇ ਨੇ ਮੈਨੂੰ ਵੋਟ ਪਾਣੀ ਆ ਪਾ ਦੂਗਾ, ਨਹੀਂ ਤਾਂ ਨਾ ਸਹੀ।